ਕਰ ਤਿਆਰੀ ਉਤਲੇ ਘਰਾਂ ਨੂੰ, ਛੱਡ ਤੁਰ ਗਿਆ ਵੇ ਬਾਪੂ ਸਾਨੂੰ। ਕਿਵੇਂ ਸਮਝਾਵਾਂ ਆਪਣੀ ਮਾਂ ਨੂੰ, ਉਹ ਵੀ ਪੈਂਦੀ ਏ ਫੁੱਟ ਫੁੱਟ ਰੋ। ਹਾਏ ਵੇ ਬਾਬਲਾ, ਦਿਲ ਵਿੱਚ ਪੈਂਦੀ ਬੜੀ ਖੋ। ਮੇਰਿਆ ਬਾਬਲਾ, ਦਿਲ ਵਿੱਚ ਪੈਂਦੀ ਬੜੀ ਖੋ। ਤੇਰਾ ਜਾਣਾ ਹੈ ਸਭ ਨੂੰ ਖਲਦਾ, ਮੇਰਾ ਕੋਈ ਵਸ ਨਹੀਂ ਚੱਲਦਾ। ਵੇਲਾ ਟਾਲਿਆਂ ਵੀ ਨਾ ਟਲਦਾ, ਹੰਝੂ ਵਗਦੇ ਨੇ ਭਰ ਭਰ ਚੋ। ਹਾਏ ਵੇ ਬਾਬਲਾ, ਦਿਲ ਵਿੱਚ ਪੈਂਦੀ ਬੜੀ ਖੋ। ਮੇਰਿਆ ਬਾਬਲਾ, ਦਿਲ ਵਿੱਚ ਪੈਂਦੀ ਬੜੀ ਖੋ। ਜ਼ਿੰਦਗੀ ਦਾ ਇਹ ਦਰਦ ਵੱਖਰਾ, ਕਿੰਜ ਸਹੀਏ ਸੰਦੀਵੀਂ ਦੁੱਖੜਾ। ਕਦੇ ਨੀ ਦਿਸਣਾ ਤੇਰਾ ਮੁਖੜਾ, ਕਿੱਥੋਂ ਲਿਆਵਾਂਗੀ ਮੈਂ ਪਿਓ। ਹਾਏ ਵੇ ਬਾਬਲਾ, ਦਿਲ ਵਿੱਚ ਪੈਂਦੀ ਬੜੀ ਖੋ। ਮੇਰਿਆ ਬਾਬਲਾ, ਦਿਲ ਵਿੱਚ ਪੈਂਦੀ ਬੜੀ ਖੋ। ਦਿਲ ਦਾ ਇੱਕ ਡਰ ਸੀ ਜਿਹੜਾ, ਸੋਚ ਕੇ ਦਿਲ ਘਬਰਾਵੇ ਮੇਰਾ। ਕਿਤੇ ਸੁੰਨਾ ਨਾ ਹੋ ਜਾਵੇ ਵਿਹੜਾ, ਸੱਚ ਬਣ ਕੇ ਗਿਆ ਆ ਖਲੋ। ਹਾਏ ਵੇ ਬਾਬਲਾ, ਦਿਲ ਵਿੱਚ ਪੈਂਦੀ ਬੜੀ ਖੋ। ਮੇਰਿਆ ਬਾਬਲਾ, ਦਿਲ ਵਿੱਚ ਪੈਂਦੀ ਬੜੀ ਖੋ। ਮੁੜਦੇ ਨੀ ਕਦੇ ਜਾਣ ਵਾਲੇ, ਸਾਡਾ ਪਿਓ ਰੱਬਾ ਤੇਰੇ ਹਵਾਲੇ। ਅਰਜ਼ ਕਰਦੇ ਸਾਰੇ ਘਰ ਵਾਲੇ, ਇਸ ਸੱਚੀ ਰੂਹ ਨੂੰ ਮੁਕਤੀ ਦੋ। ਹਾਏ ਵੇ ਬਾਬਲਾ, ਦਿਲ ਵਿੱਚ ਪੈਂਦੀ ਬੜੀ ਖੋ। ਮੇਰਿਆ ਬਾਬਲਾ, ਦਿਲ ਵਿੱਚ ਪੈਂਦੀ ਬੜੀ ਖੋ। ਮੇਰਿਆ ਬਾਬਲਾ, ਦਿਲ ਵਿੱਚ ਪੈਂਦੀ ਬੜੀ ਖੋ। ਤਿਆਰੀ ਉਤਲੇ ਘਰਾਂ ਨੂੰ, ਛੱਡ ਤੁਰ ਗਿਆ ਵੇ ਬਾਪੂ ਸਾਨੂੰ। ਕਿਵੇਂ ਸਮਝਾਵਾਂ ਆਪਣੀ ਮਾਂ ਨੂੰ, ਉਹ ਵੀ ਪੈਂਦੀ ਏ ਫੁੱਟ ਫੁੱਟ ਰੋ। ਹਾਏ ਵੇ ਬਾਬਲਾ, ਦਿਲ ਵਿੱਚ ਪੈਂਦੀ ਬੜੀ ਖੋ।